ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ European punjabi ਤਿੰਨ ਸੌ ਪੈਂਹਠ YouTube channel ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਤੇ ਜੇ ਤੁਸੀਂ ਵੀ ਇਟਾਲੀਅਨ ਸਿੱਖਣਾ ਚਾਹੁੰਦੇ ਹੋ ਫ੍ਰੀ ਦੇ ਵਿੱਚ ਸਿੰਪਲ ਤਰੀਕੇ ਦੇ ਨਾਲ, ਤਾਂ ਮੇਰੇ ਦੂਸਰੇ channel learn Italian with European Punjabi ਨੂੰ ਸਬਸਕ੍ਰਾਈਬ ਕਰੋ ਤੇ ਉੱਥੇ ਰੋਜ਼ਾਨਾ ਵੀਡੀਓ ਆਉਂਦੀ ਆ, ਇਟਾਲੀਅਨ ਸਿੱਖੋ ਤੇ ਸ਼ੇਅਰ ਕਰੋ। ਸੋ ਆਓ ਅੱਜ ਦੀਆਂ ਖਬਰਾਂ ਵੱਲ ਵੱਧਦੇ ਹਾਂ।
ਸਭ ਤੋਂ ਪਹਿਲੀ ਖਬਰ ਹੈਗੀ ਨਤੂਨੋ ਤੋਂ। ਨਤੂਨੋ ਦੇ ਵਿੱਚ ਕਹਿੰਦੇ ਇੱਕ ਬਹੁਤ ਭਿਆਨਕ ਐਕਸੀਡੈਂਟ ਹੋ ਗਿਆ। ਇਹ ਐਕਸੀਡੈਂਟ ਇੰਨਾ ਖਤਰਨਾਕ ਸੀ ਕਿ ਕਿ ਇਹਦੇ ਵਿੱਚ ਚੌਵੀ ਸਾਲਾ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਜਿਹੜਾ ਐਕਸੀਡੈਂਟ ਹੋਇਆ ਨਤੂਨੋ ਦੇ ਵਾਇਆ ਸਾਂਤਾ ਮਾਰੀਆ ਦੇ ਦਿਨ ਸ਼ੁੱਕਰਵਾਰ ਨੂੰ ਸਵੇਰੇ ਦੋ ਕਾਰਾਂ ਦੀ ਆਪਸ ਵਿੱਚ ਟੱਕਰ ਦੇ ਕਰਕੇ ਚੌਵੀ ਸਾਲਾ ਨੌਜਵਾਨ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦ ਕਿ ਚੌਂਹਠ ਸਾਲਾ ਵਿਅਕਤੀ ਗੰਭੀਰ ਹਾਲਤ ਵਿੱਚ ਹਸਪੀਟਲ ਦੇ ਵਿੱਚ ਦਾਖਲ ਹੈਗਾ। ਜਦੋਂ ਇਹ ਐਕਸੀਡੈਂਟ ਹੋਇਆ ਉਸ ਸਮੇਂ ਐਂਬੂਲੈਂਸ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਪੁਲਿਸ ਸਾਰੇ ਮੌਕੇ 'ਤੇ ਹੀ ਆ ਗਏ ਸੀ ਤੇ ਦੋਵੇਂ ਵਾਹਨ ਜਿਹੜੇ ਐਕਸੀਡੈਂਟ ਹੋਇਆ, ਦੋਨੇ ਗੱਡੀਆਂ ਪੁਲਿਸ ਨੇ ਜ਼ਬਤ ਕਰ ਲਈਆਂ ਆ ਤੇ ਜਾਂਚ ਸ਼ੁਰੂ ਕਰ ਦਿੱਤੀ ਆ। ਤੇ ਇਸ ਦੇ ਇਸ ਦੇ ਦੌਰਾਨ ਜਦੋਂ ਐਕਸੀਡੈਂਟ ਹੋਇਆ ਤੇ ਪੁਲਿਸ ਦੀਆਂ ਗੱਡੀਆਂ ਇਸ ਐਕਸੀਡੈਂਟ ਵਾਲੀ ਥਾਂ ਤੇ ਜਾ ਰਹੀਆਂ ਸੀ ਤੇ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਗਈਆਂ। ਤੇ ਇਟਲੀ ਦੀ ਪ੍ਰਧਾਨ ਮੰਤਰੀ ਜੋਰਜਾ ਮੈਲੋਨੀ ਨੇ ਦੋ ਹਜ਼ਾਰ ਛੱਬੀ ਦਾ ਬਜਟ ਜਾਰੀ ਕਰ ਦਿੱਤਾ ਆ। ਰਿਮਨੀ ਦੇ ਵਿੱਚ ਇਟਲੀ ਦੀ ਪ੍ਰਧਾਨ ਮੰਤਰੀ ਨੇ ਮੀਟਿੰਗ ਦੇ ਦੌਰਾਨ ਇਹ ਸਾਰੇ ਬਜਟ ਦੇ ਵਿੱਚ ਜੋ ਜੋ ਚੀਜ਼ਾਂ ਸੀਗੀਆਂ ਉਹ ਉਸਨੇ ਭਾਸ਼ਣ ਦੇ ਦੌਰਾਨ ਦੱਸੀਆਂ ਆ। ਸੋ ਆਓ ਦੇਖਦੇ ਹਾਂ ਬਜਟ ਦੇ ਵਿੱਚ ਹੈ ਕੀ ਕੀ ਆ। ਸਭ ਸਭ ਤੋਂ ਵੱਡੀ ਰਾਹਤ ਦਿੱਤੀ ਹੈਗੀ ਆ, ਕਹਿੰਦੇ ਟੈਕਸ ਨੂੰ ਘਟਾਇਆ ਗਿਆ ਹੈਗਾ ਆ। ਤਨਖਾਹ ਜਿਹੜੇ ਆਪਾਂ ਸੈਲਰੀ ਲੈਂਦੇ ਆ, ਲੈਣ ਵਾਲੇ ਜਿਹੜੇ ਵੀ ਆਪਾਂ ਵਰਕਰ ਹੈਗੇ ਜਾਂ ਫਿਰ ਜਿਹੜੇ ਪੈਨਸ਼ਨ ਤੇ ਆ, ਤੇ ਉਹਨਾਂ ਦੇ ਲਈ ਟੈਕਸ ਘਟਾਏ ਗਏ ਆ ਤਾਂ ਜੋ ਜਿਹੜੇ ਵਰਕਰ ਆ ਤੇ ਉਹਨਾਂ ਦੇ ਹੱਥ ਪੱਲੇ ਕੁਛ ਵੱਧ ਪੈਸੇ ਆ ਸਕਣ। ਤੇ ਪਰਿਵਾਰਾਂ ਲਈ ਸਹਾਇਤਾ ਹੋਵੇਗੀ ਇਸ ਬਜਟ ਦੇ ਵਿੱਚ। ਜਿਨ੍ਹਾਂ ਪਰਿਵਾਰਾਂ ਵਿੱਚ ਬੱਚੇ ਹਨ ਉਹਨਾਂ ਨੂੰ ਖਾਸ ਕਰਕੇ ਮਦਦ ਮਿਲੇਗੀ। ਸਰਕਾਰ ਚਾਹੁੰਦੀ ਹੈ ਕਿ ਪਰਿਵਾਰ ਦੇ ਜਿਹੜੇ ਪਰਿਵਾਰਾਂ ਵਾਲੇ ਆ ਉਹਨਾਂ ਦੇ ਘੱਟ ਖਰਚੇ ਹੋਣ। ਅੱਗੇ ਹੈਗਾ ਸਿਹਤ, ਹੈਲਥ ਦੇ ਵਿੱਚ ਧਿਆਨ ਸਰਕਾਰ ਦੇਵੇਗੀ। ਹਸਪੀਟਲ ਜਿਹੜੇ ਡਾਕਟਰ ਦੀਆਂ ਸੇਵਾਵਾਂ ਆ ਜਾਂ ਫਿਰ ਜਿਹੜੀ ਮੈਡੀਸਨ ਆ, ਉਹਦੇ ਲਈ ਆਪਾਂ ਵਧੇਰੇ ਇਹਨਾਂ ਨੇ ਸਰਕਾਰ ਨੇ ਵਧੇਰੇ ਫੰਡ ਰੱਖੇ ਹਨ ਤਾਂ ਜੋ ਲੋਕਾਂ ਦਾ ਇਲਾਜ ਕਰਨ ਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ। ਰੱਖਿਆ ਦੇ ਬਜਟ, ਜਿਹੜੇ ਫੌਜ ਦੇ ਲਈ ਬਜਟ ਰੱਖਿਆ ਗਿਆ, ਇੱਕ ਵੱਡਾ ਹਿੱਸਾ ਰੱਖਿਆ ਗਿਆ ਹੈ ਕਿਉਂਕਿ ਸਰਕਾਰ ਮੰਨਦੀ ਹੈ ਦੇਸ਼ ਦੀ ਸੁਰੱਖਿਆ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅੱਗੇ ਹੈਗਾ ਰੁਜ਼ਗਾਰ ਦੇ ਲਈ ਯੋਜਨਾਵਾਂ, ਨਵੇਂ ਪ੍ਰੋਜੈਕਟ ਲਈ ਨੌਕਰੀਆਂ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਲੋਨੀ ਸਰਕਾਰ ਵੱਲੋਂ। ਤਾਂ ਚੱਲਦੇ ਆਪਾਂ ਹੁਣ ਅਗਲੀ ਖਬਰ ਵੱਲ। ਅੱਗੇ ਹੈਗਾ ਜੀ ਬੋਨਸ, ਬੋਨਸ ਦੋ ਹਜ਼ਾਰ ਪੱਚੀ, ਜਿਹੜੇ ਨਿਊ ਬੋਰਨ ਬੇਬੀ ਆ ਉਹਨਾਂ ਦੇ ਲਈ ਬੋਨਸ ਆ।
ਅੱਗੇ ਹੁੰਦਾ ਸੀ ਅਰਜ਼ੀਆਂ ਦੇਣ ਦਾ ਸਮਾਂ ਕੁਝ ਹੋਰ ਸੀ, ਪਰ ਇੰਪਸ ਨੇ ਇੱਕ ਨਵਾਂ ਐਲਾਨ ਕੀਤਾ ਆ। ਸੋ ਦੇਖਦੇ ਐਲਾਨ ਕਿਹੜਾ ਆ। ਸੋ ਪਰਿਵਾਰਾਂ ਦੇ ਲਈ ਕਹਿੰਦੇ ਕਿ ਵੱਡੀ ਰਾਹਤ। ਇੰਪਸ ਨੇ ਐਲਾਨ ਕੀਤਾ ਹੈ ਕਿ ਹੁਣ ਨਵੇਂ ਜੰਮੇ ਜਿਹੜੇ ਨਿਊ ਬੋਰਨ ਬੇਬੀ ਨੂੰ ਮਿਲਣ ਵਾਲੇ ਜਿਹੜੇ ਪੈਸੇ ਸੀ ਇੱਕ ਹਜ਼ਾਰ ਯੂਰੋ, ਸੋ ਉਹ ਬੋਨਸ ਦੀ ਸਮਾਂ ਵਧਾ ਦਿੱਤਾ ਗਿਆ ਹੈ। ਸੋ ਜੇ ਤੁਹਾਡੇ ਘਰ ਵੀ ਨਿਊ ਬੋਰਨ ਬੇਬੀ ਨੇ ਜਨਮ ਲਿਆ, ਸੋ ਮਸਟ ਵਾਚ। ਜੇ ਕਿਸੇ ਦੇ ਘਰ ਬੱਚੇ ਨੇ ਜਨਮ ਲਿਆ ਹੈ ਜਾਂ ਫਿਰ ਕਿਸੇ ਨੇ ਬੱਚਾ ਅਡਾਪਟ ਕੀਤਾ ਆ, ਤੇ ਉਹਨੂੰ ਜਿਹੜਾ ਪਾਲਣ ਪੋਸ਼ਣ ਦੇ ਲਈ ਸੱਠ ਦਿਨਾਂ ਦੇ ਅੰਦਰ ਅੰਦਰ ਇੱਕ ਐਪਲੀਕੇਸ਼ਨ ਦੇਣੀ ਪੈਂਦੀ ਸੀ, ਤੇ ਹੁਣ ਜਿਹੜੀ ਉਹ ਐਪਲੀਕੇਸ਼ਨ ਦੇਣ ਦਾ ਸਮਾਂ ਸਰਕਾਰ ਨੇ ਵਧਾ ਦਿੱਤਾ ਗਿਆ ਹੈ। ਪਹਿਲਾਂ ਸੱਠ ਦਿਨ ਦਾ ਸੀ, ਹੁਣ ਸੱਠ ਦਿਨ ਤੋਂ ਵਧਾ ਕੇ ਇੱਕ ਸੌ ਵੀਹ ਦਿਨ ਦਾ ਕਰ ਦਿੱਤਾ ਗਿਆ ਆ। ਹੁਣ ਕਹਿੰਦੇ ਜਿਨ੍ਹਾਂ ਦੇ ਪਹਿਲਾਂ ਇਸ ਸਾਲ ਦੇ ਵਿੱਚ ਜਿਨ੍ਹਾਂ ਦੇ ਬੱਚੇ ਨੇ ਜਨਮ ਲੈ ਲਿਆ, ਪਰ ਉਹ ਸੱਠ ਦਿਨ ਦੇ ਵਿੱਚ ਵਿੱਚ ਉਹਨਾਂ ਤੋਂ ਐਪਲੀਕੇਸ਼ਨ ਨਹੀਂ ਦਿੱਤੀ ਗਈ, ਤੇ ਹੁਣ ਉਹਨਾਂ ਲਈ ਵੀ ਸਰਕਾਰ ਨੇ ਰਾਹਤ ਦਿੱਤੀ ਹੈ। ਤੇ ਜਿਨ੍ਹਾਂ ਕਹਿੰਦੇ ਪਰਿਵਾਰਾਂ ਦੇ ਇੱਕ ਜਨਵਰੀ ਤੋਂ ਲੈ ਕੇ ਚੌਵੀ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ ਬੱਚਿਆਂ ਨੇ ਜਨਮ ਲਿਆ ਆ, ਤੇ ਉਹ ਸੱਠ ਦਿਨ ਦੇ ਵਿੱਚ ਵਿੱਚ ਆਪਣੀ ਐਪਲੀਕੇਸ਼ਨ ਨਹੀਂ ਦੇ ਸਕੇ, ਤੇ ਹੁਣ ਉਹ ਅਰਜ਼ੀ ਦੇ ਸਕਦੇ ਆ, ਤੇ ਉਹਨਾਂ ਦੇ ਲਈ ਆਖਰੀ ਡੇਟ ਹੈਗੀ ਆ ਬਾਈ ਸਤੰਬਰ ਦੋ ਹਜ਼ਾਰ ਪੱਚੀ ਰੱਖੀ ਗਈ ਆ। ਬਾਈ ਸਤੰਬਰ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀਆਂ ਐਪਲੀਕੇਸ਼ਨਸ ਜਮ੍ਹਾਂ ਕਰਾ ਸਕਦੇ ਆ। ਅਗਲੀ ਖਬਰ ਹੈਗੀ ਡਿਕਰੇਤੋ ਫਲੂਸੀ ਦੀ ਤੇ ਤਰੰਤੀਨੋ ਦੀ ਖਬਰ ਆ। ਜਿਹੜੇ ਲਵੋਰੋ ਸਤਜੁਨਾਲੇ ਦੇ ਲਈ ਜਿਨ੍ਹਾਂ ਨੇ ਆਪਣੀ ਐਪਲੀਕੇਸ਼ਨ ਪੇਪਰ ਭਰਵਾਏ ਸੀ, ਅੱਠ ਸੌ ਛੇ ਐਪਲੀਕੇਸ਼ਨਾਂ ਨੂੰ ਮਨਜ਼ੂਰ ਕਰ ਦਿੱਤਾ ਗਿਆ ਆ। ਤੇ ਜਿਹੜੀ ਸਰਕਾਰ ਨੇ ਇਹ ਨਵੀਂ ਤਰ੍ਹਾਂ ਪੇਪਰ ਭਰਾਏ ਸੀ, ਤੇ ਸਰਕਾਰ ਨੇ ਇੱਕ ਨਵਾਂ ਤਰੀਕਾ ਚਲਾਇਆ ਸੀ, ਮਾਲਕ ਦੀ ਜਿਹੜੀ ਡੇਲੀ ਇੱਕ I D card ਮੰਗੀ ਜਾਂਦੀ ਸੀ, ਡਿਜੀਟਲ ਪਹਿਚਾਣ ਮੰਨੀ ਜਾਂਦੀ ਸੀ। ਸੋ ਉਹਦੇ ਕਰਕੇ ਸਰਕਾਰ ਨੇ ਕਿਹਾ ਆ ਵੀ ਤਰੰਤੀਨੋ ਦੇ ਵਿੱਚ ਜਿਹੜੇ ਲਵੋਰੋ ਸਤਜੁਨਾਲੇ ਦੀ ਅੱਠ ਸੌ ਛੇ ਅਰਜ਼ੀਆਂ ਨੂੰ ਮਨਜ਼ੂਰ ਕੀਤਾ ਗਿਆ, ਤੇ ਇਸ ਨਵੀਂ ਤਰੀਕੇ ਦੇ ਨਾਲ ਧੋਖਾਧੜੀ ਦੇ ਕੇਸਾਂ ਨੂੰ ਠੱਪ ਪਈ ਆ, ਤੇ ਬਹੁਤ ਸਾਰੀਆਂ ਅਰਜ਼ੀਆਂ ਜਿਹੜੇ ਫਰਾਡ ਅਰਜ਼ੀ ਕੇਸ ਸਾਹਮਣੇ ਆਏ ਹੈਗੇ ਆ, ਤੇ ਉਹਨਾਂ ਨੂੰ ਪ੍ਰੋਪਰ ਚੰਗੀ ਤਰ੍ਹਾਂ ਖਤਮ ਕਰ ਦਿੱਤਾ ਗਿਆ ਆ। ਅੱਠ ਸੌ ਛੇ ਅਰਜ਼ੀਆਂ ਮਨਜ਼ੂਰ ਹੋਈਆਂ ਤੇ ਉਹਨਾਂ ਦੇ ਵਿੱਚੋਂ ਛੇ ਸੌ ਚਾਲੀ ਅਰਜ਼ੀਆਂ ਕੱਲੀਆਂ ਖੇਤੀਬਾੜੀ ਵਾਲੀਆਂ ਆ, ਤੇ ਬਾਕੀ ਜਿਹੜੇ ਰਹਿ ਗਏ ਕੁੱਲ ਦੀ ਰੇਤੀ ਵਾਲੇ ਆ। ਸਰਕਾਰ ਕਹਿੰਦੀ ਵੀ ਇਹੀ ਕਾਰਨ ਆ ਕਿ ਪਿਛਲੇ ਸਾਲਾਂ ਦੇ ਵਾਂਗ ਇਸ ਵਾਰ ਝੂਠੀਆਂ ਅਰਜ਼ੀਆਂ ਨਹੀਂ ਆਈਆਂ ਆ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਕਹਿੰਦੇ ਤਰੰਤੀਨੋ ਦੇ ਵਿੱਚ ਹੀ ਪੰਜ ਸੌ ਤੋਂ ਵੱਧ ਫਰੋਡ ਕੇਸਾਂ ਦੀ ਰਿਪੋਰਟ ਹੋਈ ਸੀ। ਸੋ ਇਸ ਸਾਲ ਤਰੰਤੀਨੋ ਦੇ ਵਿੱਚ ਸਭ ਕੁਝ ਸਹੀ ਚੱਲ ਰਿਹਾ ਆ। ਸੋ ਇਹ ਸੀਗੀਆਂ ਅੱਜ ਦੀਆਂ ਇੰਪੋਰਟੈਂਟ ਖਬਰਾਂ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਸੋ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।